ਸਕਿੰਟ ਲਾਉਣੇ ਕਿਸੇ ਨੇ ਇੱਥੇ ਆਵਾਜ਼ ਬਹਿ ਤੂੰ ਲੈ। ਨਹੀਂ ਇਹ ਫੇਰ ਜੇ ਮਰਜੀ ਤੋਰਿਆ ਆਈ।
ਉਹ ਬਾ- ਬਾਬੇ ਨੂੰ
ਇਹ ਲੈ ਜਾਣਾ ਕਿਸੇ ਨੇ।
ਕਿਹਨੂੰ?
ਸੌਦਾ ਕਰੀ ਬੈਠਾ ਯਾਰ, ਦੱਸ ਦੇ ਨਾ ਕਰਿਆ।
ਦੱਸ ਕੇ ਜਾਓ ਤੁਸੀਂ।
ਦੱਸ ਕੇ ਤੂੰ ਪੁੱਛਿਆ ਯਾਰ, ਤੂੰ ਪੁੱਛਿਆ ਹੀ ਨਹੀਂ। ਮੈਂ ਘਰੋਂ ਹੀ ਬੜਾ ਤੇ ਇਹਨਾਂ ਨੂੰ ਦੋਵੇਂ ਬੱਕਰੀਆਂ ਦੇ ਬੱਕਰਾ।
ਯਾਰ ਐਨੀ ਕਿਹੜਾ ਮੈਨੂੰ ਗੱਲ ਦੱਸੀ ਨਾ ਦੱਸੀ
ਦੱਸੀ ਕਿੰਨੇ ਦਾ ਵੇਚਿਆ?
ਪੱਚੀ ਦਾ ਹੁੰਦਾ ਪਿਆ ਸੌਦਾ, ਪੱਚੀ ਦਾ ਹੁੰਦਾ ਬਈ।
ਉਹ ਪੈਂਤੀ ਤੋਂ ਤਾਂ ਦਸ
ਕਹਿੰਦਾ ਹੁਣ ਇਹਦਾ ਕਿ ਤੇਰਾ ਯਾਰ
ਇਹਦਾ
ਇਹਦਾ ਤਾਂ ਦੱਸ ਯਾਰ।
ਤਿੰਨ ਹਜ਼ਾਰ ਰੁਪਇਆ ਤਰਦਾ ਲਿਖਾਈ
ਥੱਲੇ ਮੂੰਹ ਕਰਕੇ ਬੈਠਾ ਸਿੱਧਾ ਅਗਲੇ ਰੇਟ ਦੱਸ।
ਉਹ ਨਹੀਂ, ਪੈਂਤੀ ਸੌ ਤਾਂ ਚੱਲ।
ਯਾਰ ਪੈਂਤੀ ਸੌ ਤਾਂ ਨਹੀਂ, ਔਰ ਹੋਰ ਪੱਚੀ
ਉਹਦਾ ਭਰਾਵਾ ਜਿਹਨੇ ਗੱਲ ਕਰ ਲਈ ਆਪਾਂ।
ਕਿੰਨੇ ਦਾ, ਕਿੰਨੇ ਘਟਾਏਗਾ ਪੈਂਤੀ ਸੌ ਚੋਂ?
ਪੈਂਤੀ ਸੌ ਚ ਕੁਛ ਨਹੀਂ ਘਟਾਉਣਾ, ਤਾਂ ਚੱਲ ਲਿਖਾਈ ਕਰਾ ਦੇ ਬਸ ਪੈਂਤੀ ਸੌ।
ਬਾਬਾ ਜੀ ਸਾਹਮਣੇ ਹੋਈ।
ਦਸ ਆਪਣਾ ਬੰਦਾ ਆਪਦਾ ਹੀ ਹੈ।
ਉਹ ਨਹੀਂ। ਉਹ ਫਿਰ ਕੀ ਹੋ ਗਿਆ?
ਆਲਾ ਇਕੱਤੀ ਸੌ ਤਰਦਾ।
ਉਹ ਨਹੀਂ ਬਈ।
ਹਾਂ ਠੀਕ ਹੈ ਫਿਰ।
ਉਹ ਨਹੀਂ ਯਾਰ।
ਭਰਾਵਾ ਮੈਂ ਤਾਂ ਫੇਰ ਵੀ ਬੋਲਿਆ ਨਹੀਂ ਇਹਦੇ
ਉਹ ਮੈਂ ਸੌਦਾ ਕਰ ਲਿਆ ਸੀ, ਮੈਨੂੰ ਪਤਾ ਨਹੀਂ ਸੀ ਤੁਸੀਂ ਸੌਦਾ ਕਰੀ ਖੜੇ।
ਗਾਂ ਭਰੀ।
ਆਵੇ ਤਾਂ ਹੀ ਹੁਣ ਫੋਨ ਕੀਤਾ, ਮੈਨੂੰ ਤਾਂ ਪਤਾ ਨਹੀਂ ਸੌਦਾ ਤੁਸੀਂ ਕਰ ਲਿਆ। ਅੱਲਾ ਬੱਤੀ ਸੌ ਦਾ।
ਉਹ ਨਹੀਂ ਯਾਰ।
ਆ ਫੜ।
ਉਹ ਮੰਨ ਲਾ।
ਓ ਯਾਰ ਠੀਕ ਹੈ ਫਿਰ ਹੁਣ।
ਯਾਰ ਉਹ ਨਹੀਂ।
ਤੂੰ ਲੈਣਾ?
ਹਾਂ, ਤਿੰਨ ਹਜ਼ਾਰ।
ਉਹ ਬੋਗੇ ਨਵੇੜੇ ਯਾਰ।
ਜਾ ਇਹ ਪੈਂਤੀ ਪੈਂਤੀ ਕਰੀਏ ਜਾਂ ਪੈਂਤੀ ਦਾ ਹੀ ਹੋ ਗਿਆ, ਜਾਂ ਪੈਂਤੀ ਪੈਂਤੀ ਕਰੀਏ ਜਾਂ ਫੜਾ ਭਰਾ।
ਚੱਲ ਲਿਆ।
ਉਹ ਵੀ ਨਵੇੜੇ ਯਾਰ, ਤੂੰ ਆ ਵਾ।
ਆ ਲਿਆ ਫਿਰ।
ਇਹ ਆ ਤਿੰਨ ਹਜ਼ਾਰ ਦਾ ਲੈ ਜਾਣਾ।
ਆ ਇਹਨੇ ਸੌਦਾ ਕਰ ਲਿਆ ਨਾ।
ਇਹਨਾਂ ਨੇ ਆਪ ਚ ਯਾਰ ਸੌਦਾ ਕੀਤਾ, ਮੇਰੇ ਤੋਂ ਪੁੱਛ। ਇਹਨੇ ਦੇ ਆਪ ਚ ਸੌਦਾ ਕੀਤਾ, ਉਹਨੂੰ ਨਹੀਂ ਦੱਸਿਆ।
ਮੈਨੂੰ ਨਹੀਂ ਪਤਾ। ਲਿਆ ਫਿਰ ਉਹਦੇ ਕਰ।
ਜਿਹੜਾ ਤੂੰ
ਸੌ ਘੱਟ ਹੋ ਗਿਆ, ਪੈਂਤੀ ਸੌ, ਚੌਂਤੀ ਸੌ ਦਾ ਹੋ ਗਿਆ।
ਜਿਹੜਾ ਤੂੰ ਕਹਿਦਾ ਤੁਹਾਨੂੰ
ਉਹ ਲਿਆ ਫਿਰ ਯਾਰ, ਛੱਡ ਪਰੇ ਹੁਣ।
ਕਿੰਨਾ ਯਾਨੀ ਕਿ?
ਮੈਂ ਯਾਰ ਇਹਨੇ ਫਿਰ ਸੌਦਾ ਡੱਬੂ ਸੌਦਾ ਹੋ ਗਿਆ ਨਾ।
ਚੌਂਤੀ ਤੇ ਪੈਂਤੀ।
ਚੌਂਤੀ ਸੌ ਦਾ ਹੈਗਾ ਹੁਣ ਨਾ ਬੋਲੇ।
ਨਾ ਆਪਾਂ ਬੋਲੇ ਨਹੀਂ, ਮੈਂ ਚੱਲ ਠੀਕ ਆ।
ਚੌਂਤੀ ਸੌ ਦਾ ਹੋ ਗਿਆ।
ਕਰੀ ਬੈਠੇ ਯਾਰ, ਛੱਡ ਪਰੇ।
ਉਹ ਲਿਆ ਰੇ ਸਾਈ ਯਾਰ।
ਉਹ ਬੋਗੇ।
ਪੰਜ ਹਜ਼ਾਰ ਦਾ ਬੱਕਰਾ ਨਾਲੇ ਤੈਨੂੰ।
ਆ ਬੱਕਰੇ ਦਾ ਸੌਦਾ ਚੱਲੀ ਜਾਂਦਾ ਦੋਸਤੋ, ਪਿੰਡ ਸੂਰਾ ਬੱਕਰਾ ਮੰਡੀ ਤੇ।
ਪਰ ਰੈਗੜਾ ਵਾਲੀ ਜੱਕਾ ਨਹੀਂ।
ਪੈਂਤੀ ਸੌ ਦਾ ਬੱਕਰਾ ਹੋ ਗਿਆ। ਹੋ ਗਿਆ ਯਾਰ, ਹੋ ਗਿਆ ਪੈਂਤੀ ਸੌ ਦਾ।
ਤੈਨੂੰ ਤਾਂ ਪੈਂਤੀ ਸੌ ਜੀ ਪਊਗਾ, ਉਹਨਾਂ ਨੂੰ ਤੇਤੀ ਸੌ ਚ ਰਹਿ ਜਾਣਾ। ਲਿਆ ਰੇ ਯਾਰ।
ਜਿਹੜਾ ਤੂੰ ਕਹਿੰਦਾ ਆਪਾਂ ਜਵਾਨ ਤੋਂ।
ਉਹ ਲਿਖਾਈ ਕਰਾਈ ਜਾਂਦਾ ਪੈਂਤੀ ਸੌ ਦੋਵੇਂ ਪਾਸੇ ਉਹ।
ਓਏ ਹੋ ਗਿਆ।
ਉਹ ਭਰਾਵਾ ਮੈਂ ਤੈਨੂੰ ਆਖੀ ਤਾਂ ਜਾਂਦਾ ਵੀ ਜਿਹੜਾ ਕਹਿਦਾ ਆਪਾਂ ਨਹੀਂ।
ਬੱਤੀ ਸੌ ਆਖੀ ਜਾਂਦਾ ਤੇ ਤੇਤੀ ਸੌ ਦਾ, ਸੌ ਪਿੱਛੇ ਮਰਦਾ ਪਿਆ ਨਾ।
ਔਰੇ ਲਿਆ।
ਨਾ ਮੈਂ ਦੇ ਦਿੰਦਾ ਸੌ ਰੁਪਇਆ।
ਤੂੰ ਐਵੇਂ ਦੇ
ਜਾ ਯਾਰ ਬੋਗੇ, ਸੌ ਪਿੱਛੇ ਥੋੜਾ ਕਰੀਦੀ ਹੁੰਦੀ ਆ।
ਤੈਨੂੰ ਪਤਾ ਆਪਾਂ ਪੰਜ
ਕਿਉਂ ਬਈ?
ਸਾਡੀ ਹੱਥ।
ਸੌ ਪਿੱਛੇ ਛੱਡਦਾ ਤੂੰ ਛੱਡੀ ਜਾ।
ਗੂਗਲ ਪੇ ਕਰ ਦੇ, ਦੇ ਯਾਰ ਨੰਬਰ ਵੀ।
ਕਿੰਨੇ ਦਾ ਦੱਸ ਦੇ ਪਹਿਲਾਂ।
ਚੌਂਤੀ ਦਾ।
ਬੱਤੀ ਦਾ ਯਾਰ ਤੂੰ ਕਹਿ।
ਓ ਯਾਰ ਚੌਂਤੀ ਦਾ ਆਇਆ ਕੋਈ
ਹੋ ਗਿਆ ਹੁਣ ਸੌ ਦੋ ਸੌ ਨਾਲ ਹੁੰਦਾ।
ਮੈਂ ਪੰਜ ਦਾ ਹੀ ਵੇਚਣਾ ਆਪਾਂ ਨਾਲੇ, ਤੈਨੂੰ ਪਤਾ ਹੀ ਹੈ।
ਉਹੀ ਬਚਣਾ। ਬੱਤੀ ਬੱਤੀ ਦਾ।
ਪੰਜ ਦਾ ਹੀ ਵੇਚਣਾ ਆਪਾਂ। ਚੌਂਤੀ ਸੌ ਦਾ ਬੱਕਰਾ ਆਇਆ।
ਬੱਤੀ ਸੌ ਦਾ।
ਗੂਗਲ ਪੇ ਕਰਦੇ ਪੈਸੇ।
ਬੱਤੀ ਸੌ ਦਾ ਕਰਾ ਦੇਣਾ ਆਪਾਂ ਉਹਨੇ।
ਠੀਕ ਆ ਬਾਈ, ਚੌਂਤੀ ਸੌ ਦਾ ਹੋ ਗਿਆ।
ਨਾ ਨਾ ਬੱਤ- ਯਾਰ ਮੈਂ ਰੌਲੇ ਵਾਲਾ ਕੰਮ ਨਹੀਂ ਮੈਂ ਕਰਦਾ।
ਯਾਰ ਫਿਰ ਕਿਉਂ ਐਵੇਂ ਯਾਰ ਬੋਕੇ ਯਾਰ।
ਬੱਤੀ ਸੌ ਦਾ ਜਿਹੜੀ ਗੱਲ ਜੇ ਕਹੇਗਾ ਤਾਂ ਲੈ ਜਾਣਾ, ਨਹੀਂ ਤਾਂ ਰਹਿਣ ਦੇ।
ਕੈਂਸਲ ਹੋ ਗਿਆ।
ਬਾਬਾ ਰਹਿਣ ਦੇ।
ਐਵੇਂ ਸੌ ਦੋ ਸੌ ਪਿੱਛੇ।
ਲਓ ਜੀ ਦੋਸਤੋ।
ਆਇਆ ਓਏ ਸੰਜੂ, ਗੱਲ ਸੁਣ।
ਆ ਬੱਕਰੇ ਦਾ ਸੌਦਾ ਦੋਸਤੋ ਸਿਰੇ ਚੜ ਗਿਆ।
ਹੋ ਗਿਆ ਕਿ ਨਹੀਂ?
ਪਿੰਡ ਸੂਰਾ ਬੱਕਰਾ ਮੰਡੀ ਤੇ।
ਉਹ ਦੇ ਦੇ ਕੱਗਾ ਓਏ।
ਬੱਤੀ ਸੌ ਤੈਨੂੰ ਕਹਿਤਾ ਯਾਰ।
ਮਿਲਦੇ ਹਾਂ ਦੋਸਤੋ ਇਤਨਾ ਅਗਲੀ ਵੀਡੀਓ ਦੇ ਨਾਲ, ਤੇ ਬਣੇ ਰਹੋ ਐਂਡ ਤੱਕ ਵੀਡੀਓ ਦੇ, ਤੇ ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ।
ਮੈਂ ਤੈਨੂੰ ਫੋਨ ਕਰ ਲੈ ਲੈ ਜਮਾਂ ਬੋਟ ਤੂੰ ਜਮਾਂ ਬੋਟ।
ਹੈਂ, ਮੈਂ ਤਾਂ ਫਿਰ ਵੀ ਨਹੀਂ ਬੋਲਿਆ ਬਾਬਾ ਜੀ, ਬੋਲਿਆ ਮੈਂ ਫੇਰ ਤਿੰਨ ਦਾ ਮੁਕਾ ਕੇ ਉਹਨੇ ਫਿਰ ਵੀ ਦੋ ਸੌ ਉੱਤੋਂ ਹੀ ਪਤਾ, ਮੈਂ ਫੇਰ
ਪਰ ਫਿਰ ਮਾੜਾ ਮੋਟਾ।
ਜਾਂ ਤੂੰ ਪਾਸੇ ਜਾਂ ਨਾ ਬੱਕਰਾ ਕੋ ਲੈ ਜਾਈਦਾ।
ਉਹਨੇ
ਤੂੰ ਮੰਨਿਆ ਕਰ, ਤੂੰ ਪੈਂਤੀ ਸੌ ਰੁਪਏ ਫੜਾ, ਲਿਖਾਈ ਕਰਾਈ ਜਾਂਦਾ।
ਲੈ ਜੇ ਭਰਾਵਾ ਮੇਰੇ ਕੋਲ
ਚੌਂਤੀ ਸੌ ਕਹਤਾ।
ਇਹਨੇ ਸੌ ਨਾਲ ਲੰਮੇ ਪੈ ਜਾ ਘਾਹ ਤੇ।
ਹਾਂ,
ਹੋਰ ਕੀ ਹੈ? ਓਏ ਹੋ ਗਿਆ, ਹੁਣ ਹੋ ਗਿਆ ਓਏ, ਦੇ ਪੈਸੇ।
ਹੋ ਗਿਆ ਬਾਈ ਓਏ। ਲਓ ਜੀ,
ਹਾਲੇ ਨਹੀਂ ਹੋਇਆ, ਹਾਲੇ ਨਹੀਂ ਕਰਤਾ।
ਸੌਦਾ ਲੱਗ ਗਿਆ ਸਿਰੇ ਦੋਸਤੋ, ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰ ਦਿਆ ਕਰੋ। ਤੇ ਬਹੁਤ ਹੀ ਰੌਣਕ ਮੇਲਾ ਦੋਸਤੋ ਪਿੰਡ ਸੂਰਾ ਬੱਕਰਾ ਮੰਡੀ ਤੇ।
ਇਹਨਾਂ ਨੇ ਤਿੰਨ ਦੀ ਦਾ ਯਾਰ ਕੀਤੀ ਆ ਮੇਰੇ ਨਾਲ ਗੱਲ ਇਹਨਾਂ ਨੇ ਯਾਰ।
ਹਾਂ, ਕੀ ਕਰੀ ਜਾਂਦਾ ਕਿੱਥੇ? ਆਲਾ ਫੜਾ ਬਸ ਪੈਂਤੀ ਸੌ ਦਾ ਲਿਖਾਈ ਦੋਵੇਂ ਬਸ ਤੁਹਾਡੀ।
ਉਹ ਨਹੀਂ ਯਾਰ, ਉਹ ਚੌਂਤੀ ਸੌ ਦਾ ਮੂੰਹ ਆਉਂਦੇ ਆ ਭੈਣ ਚੋ, ਉਹੀ ਗੱਲ ਤੂੰ ਕਰਦਾ ਹੁਣ
ਉਹ ਹੋ ਗਿਆ ਗਾ, ਚੱਲ। ਪੈ- ਹਾਂ, ਦੋਵੇਂ ਦੋਵੇਂ ਪੈਸੇ ਪੈਂਤੀ ਸੌ ਦਾ ਲਿਖਾਈ ਦੋਵੇਂ ਪੈਸੇ ਤੁਹਾਡੀ ਬਸ। ਜਾ ਹੁਣ ਲੈ ਕੇ ਵਿਖਾ ਪੈਸੇ ਨਾਲੇ।
ਹੋ ਗਿਆ ਬਾਈ ਓਏ। ਲਓ ਜੀ ਦੋਸਤੋ,
ਹੁਣ ਤਾਂ ਘਰ
ਪੈਂਤੀ ਸੌ ਦਾ ਯਾਰ ਕਿਉਂ
ਸੂਰਾ।
ਬੈਠੇ ਏਟੀਐਮ ਚ ਗਏ ਪੈਸੇ, ਏਟੀਐਮ ਚ
ਮੰਨਿਆ ਕਰ।
ਹਾਂ,
ਚੈੱਕ ਕਰ ਸਕਦੇ ਹੋ।
ਹਾਂ,
ਉਹ ਠੀਕ ਆ ਬਾਬਾ ਜੀ, ਵੜ ਗਏ ਜੀ, ਠੀਕ ਹੈ ਜੀ।
ਹੁਣ ਤੇ ਏਟੀਐਮ ਚ ਵੜ ਗਏ।
ਏਟੀਐਮ ਚ ਵੜ ਗਏ ਬਈ।
ਹਾਂ,
ਪੈਂਤੀ ਸੌ ਦਾ ਹੋਇਆ ਵੀਰੇ, ਦੋਨਾਂ ਪਾਸੋਂ ਲਿਖਾਈ ਸਾਡੀ ਹੈ।
ਠੀਕ ਆ ਬਾਬਾ ਜੀ,
ਆ ਬੱਕਰੇ ਦਾ ਹੋਇਆ, ਕਾਲੇ ਬੱਕਰੇ ਦਾ।
ਠੀਕ ਆ ਜੀ।
ਮੂੰਹ ਆਖੀ ਜਾਂਦੇ ਹੋ ਤਿੰਨ
ਬਾ ਪੈਂਤੀ ਸੌ ਮੈਂ ਕਾ ਦੋਵਾਂ।
ਲਿਖਾਈ ਫਿਰ ਦੋਨਾਂ ਪਾਸੋਂ ਕਰੀ ਜਾਂਦੇ, ਚੌਂਤੀ ਸੌ ਦਾ ਕਰਨਾ, ਫਿਰ ਲਿਖਾਈ ਤੈਨੂੰ ਦੇਣੀ ਪੈਣੀ।
ਕਿਹੜਾ ਬੱਕਰਾ?
ਤੂੰ ਭੈਣ ਚ ਹੁੱਜਾ ਮਾਰਨ ਤੇ ਰਿਹਾ ਕਰ।
ਬੱਕਰਾ ਕਿਹੜਾ ਦੱਸੀ?
ਓਏ ਆ ਬਰੀਡ ਖੜਾ
ਮਰੀ ਜਾਂਦਾ, ਰੋਈ ਜਾਂਦਾ। ਆ ਰਿਹਾ ਬੱਕਰਾ ਵੀਰੇ, ਆ ਰਿਹਾ।
ਬੱਤੀ ਸੌ
ਆਹਾ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਆ ਰਿਹਾ ਬੱਕਰਾ।
ਹੋ ਗਏ, ਰੌਲਾ ਨਹੀਂ ਪਈਦਾ ਹੁੰਦਾ।
ਲਓ ਵੀ ਆਹ ਬੱਕਰਾ ਤੇ ਬਾਬਿਆਂ ਜੀ ਨੇ ਵੀ।
ਪੈਂਤੀ ਸੌ ਸੌਦਾ ਹੋਇਆ ਵੀਰੇ,
ਹਾਂਜੀ,
ਆਪਣਾ ਜਿਹੜਾ ਮਾਲ ਹੈਗਾ ਆਪਾਂ ਉਹਦੇ ਥੱਲੇ
ਲਿਖਾਈ ਦੋਨਾਂ ਪਾਸੋਂ ਸਾਡੀ ਹੈ।
ਠੀਕ ਆ ਜੀ, ਠੀਕ ਆ ਜੀ।
ਠੀਕ ਆ ਬਾਬਾ ਜੀ।
ਬਹੁਤ ਬਹੁਤ ਧੰਨਵਾਦ ਬਾਬਾ ਜੀ।
ਬੱਤੀ ਸੌ ਦਾ ਬਾਬਾ ਜੀ ਜੇ ਕਹੋਗੇ ਤਾਂ ਲੈ ਜਾਣਾ ਖੋਲ ਕੇ।
ਨਹੀਂ, ਏਟੀਐਮ 'ਚ।
ਏਟੀਐਮ ਚ ਗਏ ਜੀ।
ਉਹ ਮੈਂ ਪਾਈ ਯਾਰ।
ਵਾਹ ਬਈ।